ਜਿਹੜਾ ਨਾ ਇੱਕ ਸਪਰਮ ਹੁੰਦਾ, ਉਹਦਾ ਮੋਲੀਕੂਲਰ weight ਨੈਨੋਗ੍ਰਾਮਸ ਤੋਂ ਵੀ ਥੱਲੇ ਆ, ਔਰ ਜਿਹੜਾ ਇੱਕ ਐਗ ਹੁੰਦਾ, ਉਸ ਤੋਂ ਕਰੀਬਨ ਕਰੀਬਨ 100,000 ਟਾਈਮਸ ਬਿਗ ਹੈਗਾ।
ਜਿੱਦਾਂ ਉਹ ਸ਼ਬਦ ਵਰਤ ਰਿਹਾ ਹੈ ਨਾ, ਉਹ ਸਪਰਮ ਦੇ ਤੇ ਡਿਸਚਾਰਜ ਦੇ ਤੇ ਯੂਟਰਸ ਦੀਆਂ ਐਗਜ਼ਾਮਪਲਾਂ ਦੇਗਾ, ਉਹ ਵੀ ਗੁਰੂ ਘਰ ਦੇ ਵਿੱਚ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਫਿਰ ਤਾਂ ਸ਼ਰਮ ਆਣੀ ਚਾਹੀਦੀ ਹੈ।
ਸੋ ਅਗਰ ਇੱਕ ਸਪਰਮ ਇੱਕ ਐਗ ਦੇ ਨਾਲ ਮਿਲਦਾ ਤੇ 7 ਪਾਉਂਡ ਦਾ ਬੇਬੀ ਕ੍ਰੀਏਟ ਹੁੰਦਾ।
ਮੈਂ ਜੇ ਸਿੱਧੇ ਸ਼ਬਦ ਵਰਤਾਂ, ਕੀ ਤੁਸੀਂ ਆਪਣੇ ਪ੍ਰਾਈਵੇਟ ਪਾਰਟ ਕੱਢ ਕੇ ਦਿਖਾਉਂਦੇ ਫਿਰੋਗੇ?
ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਸੀ?
ਦੇਖੋ, ਸਾਡੇ ਗੁਰੂ ਘਰ 'ਚ ਬੰਦਾ ਜਰਾਬਾਂ ਲੈ ਕੇ ਵੜ ਜੇ ਤੇ ਗੁਰਦੁਆਰਾ ਕਮੇਟੀਆਂ ਵਾਲੇ ਜਾਂ ਗੇਟ ਤੇ ਖੜੇ ਸੇਵਾਦਾਰ ਬਰਛੀਆਂ ਲੈ ਕੇ ਉਹ ਪਿੱਛੇ ਪੈ ਜਾਂਦੇ ਨੇ, ਤੂੰ ਜਰਾਬ ਲੈ ਕੇ ਕਿੱਦਾਂ ਵੜ ਗਿਆ? ਲਾੜਾ ਲਾੜੀ ਨੂੰ ਆਪਾਂ ਛੱਡ ਦਈਏ, ਹੋਰ ਵੀ ਤਾਂ ਕਈ ਬੈਠੇ ਸੀ ਵੀ ਤੂੰ ਕਿੱਦਾਂ ਦੀ ਐਗਜ਼ਾਮਪਲ। ਜਾਂ ਤਾਂ ਤੁਸੀਂ ਬਹੁਤ ਹੀ ਵਿਜ਼ਨਰੀ ਬੰਦਾ ਬੁਲਾਇਆ ਹੋਵੇ, ਬਹੁਤ ਹੀ ਐਡਵਾਂਸ ਹੋਵੇ, ਬਹੁਤ ਹੀ ਸਾਇੰਸ ਦੀਆਂ ਅਪੀਲਾਂ ਦਲੀਲਾਂ ਦੇਣ ਵਾਲਾ ਬੰਦਾ ਹੋਵੇ, ਸਾਇੰਸ ਦਾ ਵਕੀਲ ਬਣਦਾ ਹੋਵੇ ਤੇ ਵਕੀਲ ਬਣ ਕੇ ਅਪੀਲ ਦਲੀਲ ਦਿੰਦਾ ਹੋਵੇ, ਤਾਂ ਤਾਂ ਸਮਝ ਵੀ ਆਉਂਦਾ। ਜਦੋਂ ਇਹ ਵੀਡੀਓ ਚੱਲ ਪਿਆ, ਫਿਰ ਉਹਨੂੰ ਮਾਫੀ ਮੰਗਣੀ ਪਈ।
ਫਲੋ ਦੇ ਨਾਲ ਕਹਿੰਦੇ ਕਹਿੰਦੇ ਮੇਰੇ ਤੋਂ ਇੱਕ ਗਾਣਾ ਦੇ ਕੁਝ ਬੋਲ ਹੋ ਗਏ ਆ, ਜਿਹਦੇ ਲਈ ਮੈਂ ਮਾਫੀ ਮੰਗਦਾ। ਇੱਦਾਂ ਮੇਰੇ ਤੋਂ ਹੋਣਾ ਨਹੀਂ ਚਾਹੀਦਾ ਸੀ, ਬਟ ਉਸ ਸਪਰ ਆਫ the moment ਸੀ ਔਰ ਕੁਛ ਇਹੋ ਜਿਹੀ ਗਲਤੀ ਦਾਸ ਤੋਂ ਹੋ ਗਈ ਹੈ।
ਤੇ ਕੀ ਲੱਗਦਾ, ਕਾਰਵਾਈ ਹੋਊਗੀ ਗੁਰਦੁਆਰੇ ਦੇ ਉੱਤੇ?
ਇੱਕ ਪਰਦਾ, ਇੱਕ ਸ਼ਰਮ ਚਾਹੀਦੀ ਹੈ।
ਗੁਰੂ ਘਰ ਦੇ ਵਿੱਚ
ਹਾਂ, ਮਤਲਬ ਤੁਸੀਂ ਠੀਕ ਹੈ ਨੰਗੇ ਹੋ ਜਾਓ, ਪਰ ਨੰਗੇ ਹੋਣ ਦਾ ਮਤਲਬ ਇਹ ਨਹੀਂ ਕਿ ਸਭ ਦੇ ਸਾਹਮਣੇ ਨੰਗੇ ਹੋ ਜਾਓ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਇਸ ਵੇਲੇ ਖੂਬ ਵਾਇਰਲ ਹੋ ਰਹੀ ਹੈ ਕੈਨੇਡਾ ਦੇ ਇੱਕ ਗੁਰੂ ਘਰ ਦੀ, ਜਿਸ ਦੇ ਵਿੱਚ ਕਿਸ ਤਰ੍ਹਾਂ ਦੀ ਸ਼ਬਦ ਵਰਤੇ ਗਏ ਨੇ ਗੁਰੂ ਘਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਤੇ ਕਾਫੀ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਟਿੱਪਣੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਸਹੀ ਹੈ, ਪਰ ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਗੁਰੂ ਘਰ ਦੀ ਮਾਨ ਮਰਿਆਦਾ ਹੈ ਉਸ ਦੇ ਉੱਤੇ ਇਹ ਸ਼ਬਦ ਗੁਰੂ ਘਰ ਦੇ ਵਿੱਚ ਬੋਲ ਕੇ ਵੱਡਾ ਠੇਸ ਪਹੁੰਚਾਇਆ ਗਿਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸੰਪਾਦਕ ਬਲਜੀਤ ਮਰਵਾਹਾ ਜੀ ਜੁੜੇ ਨੇ। ਬਲਜੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ।
ਕੀ ਕਹੋਗੇ, ਕੈਨੇਡਾ ਦੇ ਗੁਰੂ ਘਰ ਦੇ ਵਿੱਚ ਐਦਾਂ ਦੇ ਸ਼ਬਦ ਬੋਲੇ ਗਏ ਨੇ ਜੋ ਕਿ ਆਪਾਂ ਵੀ ਬੋਲ ਕੇ ਵੀ ਨਹੀਂ ਦੱਸ ਸਕਦੇ, ਕਿ ਲੋਕਾਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਇਹਨਾਂ ਸ਼ਬਦਾਂ ਦਾ ਕਿ ਗੁਰੂ ਘਰ ਦੇ ਵਿੱਚ ਕਿਉਂ ਵਰਤੇ ਗਏ ਐਦਾਂ ਦੇ ਸ਼ਬਦ?
ਦੇਖੋ ਵਿਕਰਮ, ਆਪਾਂ ਜੇ ਇਸ ਮਾਮਲੇ ਨੂੰ ਥੋੜਾ ਜਿਹਾ ਥੋਰੋਲੀ ਜਾ ਕੇ ਦੇਖੀਏ ਨਾ, ਕਹਿੰਦੇ ਬਈ ਸੈਕਸ ਐਜੂਕੇਸ਼ਨ ਜ਼ਰੂਰੀ ਹੈ। ਬੱਚੇ ਨੂੰ 8ਵੀਂ ਚ ਪੜ੍ਹਨਾ ਸਿਖਾ ਦਿਓ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਵੀ, ਸੈਕਸ ਐਜੂਕੇਸ਼ਨ ਕੀ ਹੁੰਦੀ ਹੈ। ਨਰਸਰੀ 'ਚ ਜਾਂ LKG 'ਚ ਕੁੜੀਆਂ ਜਦੋਂ ਪੜ੍ਹਦੀਆਂ, ਉਹਨਾਂ ਨੂੰ ਗੁੱਡ ਟੱਚ ਬੈਡ ਟੱਚ ਸਿਖਾ ਦਿਓ। ਪਰ ਸਵਾਲ ਇਹ ਹੈ ਕਿ ਇੱਕ ਪਰਦਾ, ਇੱਕ ਸ਼ਰਮ ਚਾਹੀਦੀ ਹੈ।
ਗੁਰੂ ਘਰ ਦੇ ਵਿੱਚ।
ਹਾਂ, ਮਤਲਬ ਤੁਸੀਂ ਠੀਕ ਹੈ ਨੰਗੇ ਹੋ ਜਾਓ, ਪਰ ਨੰਗੇ ਹੋਣ ਦਾ ਮਤਲਬ ਇਹ ਨਹੀਂ ਕਿ ਸਭ ਦੇ ਸਾਹਮਣੇ ਨੰਗੇ ਹੋ ਜਾਓ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਸ਼ਬਦ ਜਿਹੜੇ ਬੋਲੇ ਗਏ ਨੇ
ਮੈਂ ਉਹੀ ਗੱਲ ਕਰ ਰਿਹਾ ਨਾ, ਇੱਕ ਪਰਦਾ ਜ਼ਰੂਰ ਚਾਹੀਦਾ। ਤੁਸੀਂ ਸੈਕਸ ਐਜੂਕੇਸ਼ਨ ਦਿਓ, ਪਰ ਸੈਕਸ ਐਜੂਕੇਸ਼ਨ ਦੇਣ ਲਈ ਤੁਸੀਂ, ਮੈਂ ਜੇ ਸਿੱਧੇ ਸ਼ਬਦ ਵਰਤਾਂ, ਕੀ ਤੁਸੀਂ ਆਪਣੇ ਪ੍ਰਾਈਵੇਟ ਪਾਰਟ ਕੱਢ ਕੇ ਦਿਖਾਉਂਦੇ ਫਿਰੋਗੇ? ਨਹੀਂ, ਤੁਸੀਂ ਸ਼ਬਦਾਂ ਸਮਝਾਓਗੇ ਨਾ। ਸੋ ਇਹੀ ਚੀਜ਼ ਸੀ। ਠੀਕ ਹੈ, ਵਿਆਹ ਦਾ ਮਤਲਬ ਹੋ ਗਿਆ ਪਰਿਵਾਰ ਇਹਨਾਂ ਨੇ ਵਧਾਉਣਾ, ਸਭ ਕੁਝ ਹੋਣਾ ਹੈ, ਪਰ ਜੇਕਰ ਉੱਥੇ ਉਹ ਮਤਲਬ ਮੈਂ ਜਿੱਦਾਂ ਉਹ ਸ਼ਬਦ ਵਰਤ ਰਿਹਾ ਹੈ ਨਾ, ਉਹ ਸਪਰਮ ਦੇ ਤੇ ਡਿਸਚਾਰਜ ਦੇ ਤੇ ਯੂਟਰਸ ਦੀਆਂ ਐਗਜ਼ਾਮਪਲਾਂ ਦੇਗਾ, ਉਹ ਵੀ ਗੁਰੂ ਘਰ ਦੇ ਵਿੱਚ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਫਿਰ ਤਾਂ ਸ਼ਰਮ ਆਣੀ ਚਾਹੀਦੀ ਹੈ।
ਹਜ਼ੂਰੀ ਦੇ ਵਿੱਚ। ਆਨੰਦ ਕਾਰਜ ਦੇ ਸਮੇਂ ਦੀਆਂ ਹੀ ਇਹ ਸਾਰੀਆਂ।
ਹਾਂ, ਜਦੋਂ ਚਾਰ ਲਾਵਾਂ ਲੈ ਲਈਆਂ, ਉਸ ਤੋਂ ਬਾਅਦ ਕਹਿੰਦੇ ਸਿੱਖਿਆ ਦਿੱਤੀ ਜਾਂਦੀ ਹੈ। ਜਿਹੜਾ ਵੀ ਨਵਾਂ ਵਿਆਹਿਆ ਜੋੜਾ ਹੁੰਦਾ, ਇੱਕ ਸਾਡੇ Punjab ਦੇ ਵਿਆਹ ਦੇ ਕਲਚਰ ਦੇ ਵਿੱਚ ਇੱਕ ਉਹ ਹੁੰਦੀ ਹੈ ਵੀ ਉਹਨਾਂ ਨੂੰ ਕੋਈ ਸਿੱਖਿਆ ਦਿੱਤੀ ਜਾਵੇ। ਠੀਕ ਹੈ, ਤੋ ਮੈਂ ਕਹਿੰਦਾ ਚਲੋ ਉੱਥੇ ਤੱਕ ਵੀ ਠੀਕ ਹੈ। ਉਹ ਜਿਹੜਾ ਰਜੇਸ਼ ਖੰਨੇ ਦਾ ਇੱਕ ਬੜਾ ਮਸ਼ਹੂਰ ਫਿਲਮੀ ਗੀਤ ਹੈ, "ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ"।
ਉਹ ਗੁਰੂ ਘਰ ਦੇ ਵਿੱਚ ਗੀਤ ਗਾਇਆ ਗਿਆ,
ਹਾਂ, ਚੱਲ ਇੱਕ ਲਾਈਨ ਤੂੰ ਬੋਲ ਦੇ, ਠੀਕ ਹੈ, ਉਹ ਫੋਰ ਐਗਜ਼ਾਮਪਲ ਬਹੁਤ ਚੰਗੀ ਲੱਗਦੀ ਹੈ ਵੀ ਤੁਹਾਡੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋ ਰਹੀ ਹੈ। ਉੱਥੇ ਤੱਕ ਚਲੋ ਆਪਾਂ ਕਹਿ ਸਕਦੇ ਹਾਂ, ਕੋਈ ਉਹਦੇ ਚ ਉਹ ਨਹੀਂ ਹੈ। ਹਾਂ, ਉਹਨੇ ਉਸ ਹਿਸਾਬ ਨਾਲ ਗਾਇਆ ਵੀ ਨਹੀਂ, ਉਹਨੇ ਇੱਕ ਛੋਟੀ ਜਿਹੀ ਹੈ ਨਾ ਇੱਕ ਉਹਨਾਂ ਨੂੰ ਵਧੀਆ ਤਰੀਕੇ ਨਾਲ, ਪਰ ਉਸ ਤੋਂ ਬਾਅਦ ਉਹ ਸਿੱਧਾ ਹੀ ਕਿਸ ਤੇ ਆ ਗਿਆ ਕਿ ਇੱਕ ਸਪਰਮ ਦੇ ਵਿੱਚ ਇੰਨੇ ਕੀਟਾਣੂ ਹੁੰਦੇ ਐ, ਇਹਦੇ 'ਚ ਇੰਨਾ ਹੁੰਦੇ ਐ, ਜੇ ਤੂੰ ਇਹਨੂੰ ਇਹ ਕਰੇਗਾ ਤਾਂ ਤੈਨੂੰ ਇਹ ਦੇ ਦੇਗੀ, ਨਹੀਂ ਤਾਂ ਲੱਖਾਂ ਹੀ ਤੈਨੂੰ ਉਹ, ਜੇ ਤੂੰ ਇਹ ਕਰੇਗਾ ਤਾਂ ਲੱਖਾਂ ਦੀ ਤੈਨੂੰ ਝਗੜਾਲੂ ਦੇ ਦੇਗੀ, ਕੁਛ ਏਦਾਂ ਦੀ ਗੱਲਾਂ ਕਰ ਰਹੇ ਨਾ।
ਖੁਸ਼ੀਆਂ ਦੇਣਗੇ।
ਪਰ ਉਹੀ ਗੱਲ ਹੈ,
ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਸੀ?
ਸਵਾਲ ਤਾਂ ਇਹੀ ਹੈ।
ਕਿਉਂਕਿ ਦੁਨੀਆ ਨੇ ਇਹ ਕੋਈ 3-4 ਵਾਰੀ ਤੇ ਵੀਡੀਓ ਦੇਖੀ ਨਹੀਂ, ਹਰ ਇੱਕ ਦੇ ਮਨ ਦੇ ਵਿੱਚ ਪਹਿਲੀ ਵਾਰ ਵੀਡੀਓ ਦੇਖ ਕੇ ਖਿਆਲ ਆ ਜਾਂਦਾ ਕਿ ਇਹ ਬੰਦਾ ਕੀ ਸ਼ਬਦਾਵਲੀ ਵਰਤ ਲਿਆ ਗੁਰੂ ਘਰ ਦੇ ਵਿੱਚ।
ਹਾਂ, ਬੋਲ ਕੀ ਰਿਹਾ, ਉਹੀ ਚੀਜ਼ ਹੈ ਨਾ। ਮੈਂ ਕਹਿੰਦਾ ਆਮ ਤੌਰ ਤੇ ਤੁਸੀਂ ਦੇਖੋ, ਸਾਡੇ ਗੁਰੂ ਘਰ 'ਚ ਬੰਦਾ ਜਰਾਬਾਂ ਲੈ ਕੇ ਵੜ ਜੇ ਤੇ ਗੁਰਦੁਆਰਾ ਕਮੇਟੀਆਂ ਵਾਲੇ ਜਾਂ ਗੇਟ ਤੇ ਖੜੇ ਸੇਵਾਦਾਰ ਬਰਛੀਆਂ ਲੈ ਕੇ ਉਹ ਪਿੱਛੇ ਪੈ ਜਾਂਦੇ ਨੇ, ਤੂੰ ਜਰਾਬ ਲੈ ਕੇ ਕਿੱਦਾਂ ਵੜ ਗਿਆ?
ਤੇ ਇਹੋ ਹੀ ਕੈਨੇਡਾ ਦੇ ਗੁਰੂ ਘਰ ਦੇ ਵਿੱਚ ਸਵਾਲ ਆ, ਇੱਕ ਵੱਡਾ ਸਵਾਲ ਖੜਾ ਹੁੰਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਸੀ?
ਹਾਂ ਹਾਂ, ਉਹੀ ਸਵਾਲ ਹੈ ਨਾ ਵੀ ਤੁਸੀਂ ਕਰ ਕੀ ਰਹੇ ਸੀ, ਤੁਸੀਂ ਰੋਕ ਕੀ ਨਹੀਂ ਰਹੇ? ਹੁਣ ਇਹ ਵੀ ਖੈਰ ਜੇਕਰ ਕਿਉਂਕਿ ਇਹ Punjab ਨਹੀਂ ਹੈ, ਕੈਨੇਡਾ ਉਹ, ਉੱਥੇ ਕਿਸੇ ਇਸ ਚੀਜ਼ ਨੂੰ ਘੋਖਣਾ ਨਹੀਂ ਹੈਗਾ।
vancouver ਦੀ।
ਹਾਂ, ਨਾ ਕੋਈ ਪੁਲਿਸ ਤੱਕ ਗਿਆ ਹੋਣਾ ਤੇ ਨਾ ਕਿਸੇ ਨੇ ਅੱਗੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਬਾਅਦ 'ਚ ਇਹੀ ਹੈ ਕਿ ਕੀ ਕਹੀਏ ਆਪਾਂ, ਜਿਹੜੇ ਉੱਥੇ ਹੋਰ ਬੈਠੇ ਸੀ, ਚਲੋ ਲਾੜਾ ਲਾੜੀ ਨੂੰ ਆਪਾਂ ਛੱਡ ਦਈਏ, ਹੋਰ ਵੀ ਤਾਂ ਕਈ ਬੈਠੇ ਸੀ ਵੀ ਤੂੰ ਕਿੱਦਾਂ ਦੀ ਐਗਜ਼ਾਮਪਲ, ਜਾਂ ਤਾਂ ਤੁਸੀਂ ਬਹੁਤ ਹੀ ਵਿਜ਼ਨਰੀ ਬੰਦਾ ਬੁਲਾਇਆ ਹੋਵੇ, ਬਹੁਤ ਹੀ ਐਡਵਾਂਸ ਹੋਵੇ, ਬਹੁਤ ਹੀ ਸਾਇੰਸ ਦੀਆਂ ਅਪੀਲਾਂ ਦਲੀਲਾਂ ਦੇਣ ਵਾਲਾ ਬੰਦਾ ਹੋਵੇ, ਸਾਇੰਸ ਦਾ ਵਕੀਲ ਬਣਦਾ ਹੋਵੇ ਤੇ ਵਕੀਲ ਬਣ ਕੇ ਅਪੀਲ ਦਲੀਲ ਦਿੰਦਾ ਹੋਵੇ, ਤਾਂ ਤਾਂ ਸਮਝ ਵੀ ਆਉਂਦਾ। ਔਰ ਤੁਸੀਂ ਵੱਡੀ ਗੱਲ ਦੇਖੋ ਕਿ ਇਸ ਤੋਂ ਬਾਅਦ ਹੁੰਦਾ ਕੀ ਹੈ, ਜਦੋਂ ਇਹ ਵੀਡੀਓ ਚੱਲ ਪਿਆ ਫਿਰ ਉਹਨੂੰ ਮਾਫੀ ਮੰਗਣੀ ਪਈ।
ਬਸ ਮਾਫੀ ਮੰਗ ਕੇ ਖਤਮ ਹੈ। ਮੈਨੂੰ ਨੀ ਲੱਗਦਾ ਕੋਈ ਗੁਰਦੁਆਰੇ ਦੇ ਉੱਤੇ ਵੀ ਕਾਰਵਾਈ ਹੋਊਗੀ ਜਾਂ ਕੋਈ SGPC ਨੂੰ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਇਹ ਗੁਰੂ ਘਰ ਦੇ ਵਿੱਚ ਐਦਾਂ ਦੇ ਸ਼ਬਦ ਬੋਲਣੇ ਕਿੱਥੋਂ ਕਿੱਥੋਂ ਕੁ ਤੱਕ ਸਹੀ ਨੇ?
ਹਾਂ,
ਆਉਣ ਵਾਲੇ ਸਮੇਂ 'ਚ ਹੋਰ ਵੀ ਬੋਲ ਸਕਦਾ ਫਿਰ ਕੋਈ।
ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਬਹੁਤ ਸਾਰੇ ਜਿਹੜੇ ਉਹਨਾਂ ਦੇ ਅੰਗ ਨੇ, ਉਹਨਾਂ ਤੇ ਬਹੁਤ ਸਾਰੀਆਂ ਤੁਕਾਂ ਲਿਖੀਆਂ ਨੇ ਗੁਰਬਾਣੀ ਦੀਆਂ, ਇਹੋ ਜਿਹੀਆਂ ਪਵਿੱਤਰ ਸ਼ਬਦ ਨੇ ਜਿਹੜੇ ਤੁਹਾਨੂੰ ਵਿਆਹ ਤੋਂ ਬਾਅਦ ਨਵਾਂ ਜੀਵਨ ਜਿਊਣ ਲਈ ਜਾਂ ਤੁਹਾਡੀ ਜ਼ਿੰਦਗੀ ਜਿਹੜੀ ਨਵੀਂ ਸ਼ੁਰੂਆਤ ਹੈ ਉਹਦੀ ਸੇਧ ਦੇਣ ਲਈ ਬਹੁਤ ਸਾਰੀਆਂ ਉਦਾਹਰਨਾਂ ਨੇ।
ਜੀ।
ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ।
ਤੇ ਕੀ ਲੱਗਦਾ ਕਾਰਵਾਈ ਹੋਊਗੀ ਗੁਰਦੁਆਰੇ ਦੇ ਉੱਤੇ?
ਨਹੀਂ, ਹੁਣ
ਐਸਜੀਪੀਸੀ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਊਗਾ ਕਿ ਐਸਜੀਪੀਸੀ ਵੀ ਇਹਨੂੰ ਅਣਦੇਖਾ ਕਰ ਦੂਗਾ ਕਿ ਚਲੋ ਬੰਦੇ ਨੇ ਮਾਫੀ ਮੰਗ ਲਈ, ਗੱਲ ਖਤਮ ਕਰੀਏ?
ਉਹ ਕਹਿਣਗੇ ਆਹੋ ਵੀ ਕੈਨੇਡਾ ਦਾ ਗੁਰਦੁਆਰਾ, ਖੈਰ ਐਸਜੀਪੀਸੀ ਦਾ ਉੱਥੇ ਕੋਈ ਜ਼ੋਰ ਨਹੀਂ ਚੱਲਣਾ, ਪਰ ਹਾਂ ਇਸ ਮੁੱਦੇ ਨੂੰ ਚੱਕਿਆ ਜ਼ਰੂਰ ਜਾ ਸਕਦਾ ਕਿ ਧਾਰਮਿਕ ਭਾਵਨਾਵਾਂ ਜ਼ਰੂਰ ਬਹੁਤ ਸਾਰੇ ਲੋਕਾਂ ਦੀ ਆਹਤ ਹੋਈਆਂ ਹੋਣਗੀਆਂ। ਖਬਰੇ ਹੁਣ ਆਪਾਂ ਕੀ ਕਹੀਏ, ਕਾਫੀ ਸਾਰੇ ਇੱਥੇ ਸੀਗੇ ਜਦੋਂ ਇਹੋ ਜਿਹੀਆਂ, ਇਹਨੂੰ ਮੈਂ ਸਿੱਧਾ ਸ਼ਬਦ ਵਰਤਾਂ, ਠਰਕੀ ਜਿਹੀਆਂ ਗੱਲਾਂ ਉਹ ਕਰ ਰਹੇ ਸੀ, ਤਾਂ ਬਾਕੀ ਤਾਂ ਫਿਰ ਸਵਾਦ ਹੀ ਲੈ ਰਹੇ ਸੀ ਕਈ ਬੈਠੇ।
ਬਿਲਕੁਲ।
ਸ਼ਾਇਦ ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਵੀਡੀਓ ਪਾ ਕੇ ਕਿਹਾ ਗਿਆ ਉਹਨਾਂ ਦੇ ਵੱਲੋਂ ਕਿ ਮੈਂ ਮਾਫੀ ਮੰਗਦਾ, ਮੈਂ ਗੁਰੂ ਦਾ ਸਿੰਘ ਆ।
ਹਾਂ, ਉਸ ਬੰਦੇ ਨੂੰ ਜਿਹੜਾ ਇਹ ਸ਼ਬਦ ਵਰਤ ਰਿਹਾ, ਸ਼ਾਇਦ ਉਹਨੂੰ ਇਹ ਅਹਿਸਾਸ ਹੋ ਗਿਆ ਕਿ ਹਾਂ ਮੈਂ ਗਲਤੀ ਕੀਤੀ ਹੈ, ਤਾਂ ਹੀ ਉਹਨੇ ਮਾਫੀ ਮੰਗੀ ਹੈ। ਪਰ ਸਵਾਲ ਇਹ ਹੈ ਕਿ ਲੋਕ ਬੋਲਣ ਲੱਗਿਆਂ ਨਹੀਂ ਸੋਚਦੇ। ਤੁਸੀਂ ਕੀ ਸੋਚਦੇ ਹੋ ਵੀ ਉਹਨੂੰ ਨਹੀਂ ਪਤਾ ਹੋਣਾ ਮੈਂ ਕੀ ਬੋਲਣਾ?
ਬਿਲਕੁਲ, ਕਿਉਂਕਿ ਜਾਂ ਤੇ ਹੋਵੇ ਕੋਈ ਬੱਚੇ ਨੇ ਗੱਲ ਕੀਤੀ ਹੋਵੇ, ਇੱਕ ਸਿਆਣਾ ਬੰਦਾ, ਠੀਕ ਹੈ, 50 ਪਲੱਸ ਏਜ ਆ, ਠੀਕ ਹੈ, ਫੇਰ ਵੀ ਗੁਰੂ ਘਰ ਦੇ ਵਿੱਚ ਜਿਹੜੇ ਆਪ ਇਹ ਗੱਲਾਂ ਕਰ ਰਹੇ ਨੇ, ਉਹ ਬੱਚਿਆਂ ਨੂੰ ਕੀ ਸਿੱਖ ਦੇਣਗੇ?
ਹਾਂ ਹੂੰ ਹੂੰ ਸਮਾਜ 'ਚ ਕੀ ਆਪਣਾ ਸੰਦੇਸ਼ ਦੇ ਰਹੇ ਨੇ ਸਮਾਜ 'ਚ? ਉਹ ਵੀ ਆਹੋ, ਜਾਂ ਤਾਂ ਫਿਰ ਉਹੀ ਚੀਜ਼ ਸੀਗਾ, ਉਹਨੂੰ ਕੀ ਸੀਗਾ ਕਿ ਜਾਂ ਤਾਂ ਮੈਨੂੰ ਕਿਹਨੇ ਰੋਕਣਾ, ਮੈਂ ਤਾਂ ਬੋਲ ਦਾਂਗਾ, ਮੈਨੂੰ ਨਹੀਂ ਪਤਾ ਵੀ ਉਹ ਲਾੜੀ ਦਾ ਕੀ ਲੱਗਦਾ ਜਾਂ ਲਾੜੇ ਦਾ ਕੀ ਲੱਗਦਾ।
ਫਾਦਰ, ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਕਿ ਫਾਦਰ ਨੇ ਉਹਨਾਂ ਦੇ, ਹਾਂ, ਲੜਕੀ ਜਾਂ ਲੜਕੀ ਦੋਵਾਂ ਚੋਂ ਇੱਕ ਦੇ।
ਕਿਸੇ ਇੱਕ ਦਾ ਹੋਏਗਾ, ਮੁੰਡਾ ਜਾਂ ਕੁੜੀ, ਕਿਸੇ ਦਾ ਇੱਕ ਦਾ ਪਿਓ ਹੋਏਗਾ, ਚਲੋ ਠੀਕ ਹੈ।
ਹਾਂ,
ਪਰ ਫਿਰ ਵੀ ਜੇਕਰ ਉਹ, ਮੈਂ ਕਹਿੰਦਾ ਇਹਨੂੰ ਹੋਰ ਆਪਾਂ ਵਾਈਲਡ ਲੈ ਕੇ ਚੱਲਦੇ ਹਾਂ, ਜੇ ਕੁੜੀ ਦਾ ਪਿਓ ਹੈ, ਇੱਕ ਕੁੜੀ ਦਾ ਪਿਓ ਜੇ ਇੱਕ ਉਦਾਹਰਨ ਦੇ ਰਿਹਾ, ਤਾਂ ਮੈਂ ਕਹਿੰਦਾ ਤੁਸੀਂ ਪੱਛਮੀ ਸੱਭਿਅਤਾ ਦੀ ਗੱਲ ਕਰਦੇ ਆ, ਵੈਸਟਰਨ ਕਲਚਰ ਦੀ, ਥੋੜਾ ਖੁੱਲ੍ਹ ਕੇ ਜਾਓ ਫਿਰ ਠੀਕ ਹੈ, ਤੂੰ ਗੁਰੂ ਘਰ ਤੋਂ ਬਾਹਰ ਆ ਕੇ ਬੋਲ।
ਪਰ ਸਾਡੇ ਕਲਚਰ 'ਚ ਤੇ ਇਦਾਂ ਦੀ ਗੱਲਾਂ ਹੀ ਨਹੀਂ ਹੈ,
ਹਾਂ, ਉਹੀ ਮੈਂ ਕਹਿਣਾ, ਗੁਰੂ ਘਰ ਦੇ ਅੰਦਰ ਨਹੀਂ ਹੈ ਤੇ ਸਾਡਾ ਕਲਚਰ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ।
ਇਜਾਜ਼ਤ ਨਹੀਂ ਦਿੰਦਾ ਸਾਡਾ ਕਲਚਰ ਕਿ ਆਪਾਂ ਆਪਣੇ ਬੱਚਿਆਂ ਦੇ ਸਾਹਮਣੇ ਸਪਰਮ ਦੀ ਗੱਲ ਕਰੀਏ, ਠੀਕ ਹੈ, ਕਿੱਦਾਂ ਬੱਚਾ ਪੈਦਾ ਹੁੰਦਾ, ਹੁੰਦੀਆਂ ਨੇ ਗੱਲਾਂ।
ਜੇ ਉਹ ਆਪਣੇ ਆਪ ਨੂੰ ਹੂੰ ਹਾਂ ਹਾਂ ਹਾਂ,
ਸੈਕਸ ਐਜੂਕੇਸ਼ਨ ਬਿਲਕੁਲ ਤੁਹਾਡੀ ਗੱਲ ਸਹੀ ਆ, ਹੋਣੀ ਚਾਹੀਦੀ ਆ, ਬਟ ਇੱਕ ਪਰਦੇ 'ਚ ਹੋਣੀ ਚਾਹੀਦੀ ਆ।
ਪਰ ਇਹ ਨਹੀਂ ਕਿ ਅਸੀਂ ਉਹਦੇ 'ਚ, ਹਾਂ ਵੀ ਇਹ ਨਹੀਂ ਕਿ ਪ੍ਰਾਈਵੇਟ ਪਾਰਟ ਕੱਢ ਕੇ ਸਮਝਾਵਾਂਗੇ ਸੈਕਸ ਐਜੂਕੇਸ਼ਨ ਜੀ, ਇਹ ਯੂਟਰਸ ਹੁੰਦੀ ਹੈ ਜੀ, ਇਹ ਆਪਣਾ ਪੀਨਸ ਹੁੰਦਾ ਜੀ, ਇੱਦਾਂ ਥੋੜੀ ਸਮਝਾਵਾਂਗੇ ਆਪਾਂ। ਉਹਦੇ ਲਈ ਵੀ ਇੱਕ ਰਿਸਪੈਕਟਫੁਲ, ਇੱਕ ਸ਼ਰਮ ਵਾਲੇ ਸ਼ਬਦ ਉਹਦੇ ਲਈ ਵੀ ਬਣੇ ਹੋਏ ਨੇ, ਅੰਗਰੇਜ਼ੀ 'ਚ ਵੀ ਬਣੇ ਹੋਏ ਨੇ।
ਕਿਤੇ ਨਾ ਕਿਤੇ ਹੁਣ ਤੁਸੀਂ ਇਹ ਸਭ ਮਾਮਲੇ ਦੇ ਉੱਤੇ ਕੀ ਦੇਖਦੇ ਹੋ? ਇਹ ਮਾਮਲਾ ਮਾਫੀ ਤੋਂ ਬਾਅਦ ਖਤਮ ਹੋ ਜਾਣਾ ਚਾਹੀਦਾ ਜਾਂ ਗੁਰੂ ਘਰ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ?
ਚਲੋ ਕਹਿੰਦੇ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਉਹਨੂੰ ਪਤਾ ਹੋਏਗਾ ਉਹਨੇ ਕਿੰਨੀ ਛੇਤੀ ਵੀਡੀਓ ਪਾਇਆ ਮਾਫੀ ਮੰਗਣ ਵਾਲਾ, ਪਰ ਪਾਇਆ ਠੀਕ ਹੈ। ਪਰ ਐ ਆ ਵੀ ਸਾਡੀਆਂ ਉੱਥੇ ਜਿਹੜੀਆਂ ਸਿੱਖ ਜਥੇਬੰਦੀਆਂ ਬੈਠੀਆਂ ਸੀਗੀਆਂ, ਬਹੁਤ ਬੈਠੇ ਨੇ ਸਿੱਖ ਕੈਨੇਡਾ ਦੇ ਵਿੱਚ, ਕਿਉਂਕਿ ਇਹ ਸਿੱਖ ਪਰਿਵਾਰਾਂ ਦਾ ਹੀ ਵਿਆਹ ਹੋ ਰਿਹਾ ਸੀਗਾ, ਤੇ ਇਹ ਕੋਈ ਇਹੋ ਜਿਹੀ ਆ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਚੀਜ਼ ਕਰ ਦੇਣੀ ਚਾਹੀਦੀ ਹੈ ਵੀ ਇਦਾਂ ਦੀ ਕੋਈ ਸ਼ਬਦਾਵਲੀ ਹੋਵੇ ਹੀ ਨਾ, ਘੱਟੋ ਘੱਟ ਇੱਕ ਜਾਗਰੂਕਤਾ ਫੈਲਾਓ।
ਬਹੁਤ ਵੱਡੀ ਗਿਣਤੀ ਦੇ ਵਿੱਚ ਨੇ। ਸਿੱਖ ਪਰਿਵਾਰ ਦਾ ਹੀ ਹੈ।
ਹੁਣ ਜੇ ਕਿਤੇ Punjab 'ਚ ਕਿਤੇ ਗੱਲ ਹੋਈ ਹੁੰਦੀ, ਕਿੰਨਾ ਗਾਹ ਪੈ ਜਾਣਾ ਸੀ ਹਾਲ ਤੱਕ।
ਪਰ ਕਿਤੇ ਨਾ ਕਿਤੇ ਬਲਜੀਤ ਜੀ ਇਹ ਨਹੀਂ ਹੋਣਾ ਚਾਹੀਦਾ।
ਹੂੰ
ਤੁਹਾਡਾ ਆਨੰਦ ਕਾਰਜ ਹੋਇਆ, ਠੀਕ ਹੈ, ਚਲੋ ਤੁਸੀਂ ਵੱਡੇ ਵੱਡੇ ਰਿਜ਼ੋਰਟ ਬੁੱਕ ਕੀਤੇ ਹੁੰਦੇ ਨੇ, ਤੁਸੀਂ ਉੱਥੇ ਜਾ ਕੇ ਸਪੀਚ ਦੇ ਲਓ।
ਹੂੰ ਹੂੰ ਹੂੰ
ਗੁਰੂ ਘਰ ਦੇ ਵਿੱਚ ਸਪੀਚ ਦੇਣ ਦੀ ਕੀ ਲੋੜ ਆ?
ਮੈਂ ਉਹੀ ਸਵਾਲ ਕਹਿ ਰਿਹਾ ਵੀ ਉਹ ਗੁਰੂ ਘਰ ਤੋਂ ਬਾਹਰ ਆ ਕੇ ਬੋਲ ਲਓ ਤੁਸੀਂ ਭਾਵੇਂ ਗੁਰੂ।
ਗੁਰੂ ਘਰ ਵਾਲਿਆਂ ਨੇ ਕਿਉਂ ਪਰਮਿਸ਼ਨ ਦਿੱਤੀ ਸਪੀਚ ਦੇਣ ਦੀ? ਗੁਰੂ ਘਰ ਨੇ ਕਿਉਂ ਪਰਮਿਸ਼ਨ ਦਿੱਤੀ ਸਪੀਚ ਦੇਣ ਦੀ ਉੱਥੇ?
ਇਹ ਤਾਂ ਹੁਣ ਉਹ ਮੈਨੂੰ ਲੱਗਦਾ ਸੁਭਾਵਿਕ ਹੋਏਗਾ, ਜੇ ਕਿਤੇ ਉਹਨੇ ਦੱਸਿਆ ਹੁੰਦਾ ਕਿ ਮੈਂ ਇਹਨਾਂ ਸ਼ਬਦਾਂ ਦੀ ਗੱਲ ਕਰਨੀ ਹੈ, ਸ਼ਾਇਦ ਉਹਨੂੰ ਇਜਾਜ਼ਤ ਨਾ ਮਿਲਦੀ।
ਤੇ ਇਹ ਵੀ ਨਹੀਂ ਮੰਨ ਸਕਦੇ ਆਪਾਂ ਕਿ ਉਸ ਟਾਈਮ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੰਦਾ ਕੋਈ, ਉਹਨਾਂ ਦਾ ਮੈਂਬਰ, ਕੋਈ ਪ੍ਰਧਾਨ, ਕੋਈ ਸੈਕਟਰੀ, ਚੇਅਰਮੈਨ ਨਾ ਬੈਠਾ ਹੋਵੇ ਉੱਥੇ।
ਬਿਲਕੁਲ, ਉੱਥੇ ਮੌਜੂਦ ਹੋਣਗੇ ਉਹ।
ਉਹ ਨਾ, ਚਲੋ ਮੰਨ ਲਿਆ ਉਹ ਨਹੀਂ ਮੌਜੂਦ ਹੋਣਗੇ ਉਸ ਟਾਈਮ ਉੱਥੇ, ਗੁਰਦੁਆਰੇ ਦਾ ਸਟਾਫ, ਸੇਵਾਦਾਰ, ਕੋਈ ਨਾ ਕੋਈ ਤਾਂ ਬੈਠਾ ਹੋਏਗਾ ਨਾ।
ਸੇਵਾਦਾਰ ਜੀ।
ਕਿਸੇ ਦੀ ਡਿਊਟੀ ਲੱਗੀ ਹੋਏਗੀ ਦੇਗ ਵਰਤਾਣ ਦੀ, ਕੋਈ ਕੀਰਤਨੀਆ ਵੀ ਬੈਠਾ ਹੋਏਗਾ, ਕੋਈ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤਾਬਿਆਂ 'ਚ ਕੋਈ ਚੌਰ ਸਾਹਿਬ ਕਰਨ ਵੀ ਬੈਠਾ ਹੋਏਗਾ। ਤੇ ਉਹ ਸਾਰੇ ਕਿੱਥੇ ਸੀਗੇ?
ਤੇ ਜੇਕਰ ਇਹ ਸਭ Punjab 'ਚ ਹੁੰਦਾ,
ਮੈਂ ਕਹਿੰਦਾ ਤੁਹਾਡੇ ਕੋਲ ਵੀਡੀਓ ਆ ਜਾਣੀ ਸੀ ਵੀ ਨਿਹੰਗ ਸਿੰਘ ਉਹਦੇ ਘਰੇ ਪਹੁੰਚ ਗਏ ਨੇ।
ਲੱਗ ਜਾਣਾ ਸੀ।
ਚਲੋ ਆਹੋ, ਜੋ ਵੀ ਉਹਨੂੰ ਕੁਝ ਕਰਦੇ, ਉਹਨੂੰ ਕੋਈ ਕੁਛ ਕਰਦੇ ਨਾ ਕਰਦੇ, ਪਰ ਫਿਰ ਵੀ ਇਹੀ ਚੀਜ਼ ਹੈ ਵੀ ਤੁਸੀਂ ਐਡਵਾਂਸ ਹੋਣ ਦੀ ਗੱਲ ਕਰਕੇ, ਤੁਸੀਂ ਆਪਣਾ ਫਰਾਖ ਹੋਣ ਦੀ ਗੱਲ ਕਰਕੇ ਆਪਣੇ ਸ਼ਰਮ ਹਯਾ ਦੇ ਜਿਹੜੇ ਤੁਹਾਡੇ ਪਰਦੇ ਬਚੇ ਹੋਏ ਨੇ ਉਹਨਾਂ ਨੂੰ ਨਾ ਉਤਾਰੋ, ਇਹ ਮੈਂ ਜ਼ਰੂਰ ਕਹਿਣਾ ਚਾਹਾਂਗਾ।
ਬਿਲਕੁਲ ਬਿਲਕੁਲ। ਤੇ ਕੀ ਲੱਗਦਾ ਹੁਣ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਘਟਣਗੀਆਂ ਜਾਂ ਵਧਣਗੀਆਂ? ਕਿਉਂਕਿ ਕੋਈ ਨਾ ਕੋਈ ਨਵੀਂ ਵੀਡੀਓ ਆ ਜਾਂਦੀ ਹੈ, ਕਿਸੇ ਨੇ ਐਦਾਂ ਕਰਤਾ ਸਿੱਖ ਧਰਮ 'ਚ, ਕਿਸੇ ਨੇ ਐਦਾਂ ਕਰਤਾ।
ਐਡਵਾਂਸ ਹੋਣ ਦੇ ਨਾਂ ਤੇ ਨੰਗੇ ਹੋਣਾ, ਮੈਂ ਸਿੱਧਾ ਸ਼ਬਦ ਵਰਤ ਰਿਹਾ ਹਨਾ, ਖੁੱਲ੍ਹ ਦਿਲੇ ਹੋਣ ਦੇ ਨਾਂ ਤੇ ਨੰਗੇ ਹੋਣਾ ਤਾਂ ਕੋਈ ਵੀ ਐਡਵਾਂਸ ਹੋਣ ਦੀ ਨਿਸ਼ਾਨੀ ਨਹੀਂ ਹੈਗੀ।
ਚਲੋ, ਸੋ ਅੱਜ ਆਪਾਂ ਚਰਚਾ ਕੀਤੀ ਆ ਗੁਰੂ ਘਰ ਦੀ।
ਇਹ ਚੀਜ਼ ਹੈ।
ਇੱਕ ਵੀਡੀਓ ਵਾਇਰਲ ਹੋਈ ਸੀ, ਵੈਂਕੂਵਰ ਦਾ ਇੱਕ ਗੁਰੂ ਘਰ ਸੀ, ਜਿਸ ਦੇ ਵਿੱਚ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ, ਉਹ ਵੀ ਤੁਸੀਂ ਸੁਣੀ ਹੀ ਹੋਵੇਗੀ, ਵੀਡੀਓ ਦੇਖੀ ਹੀ ਹੋਵੇਗੀ ਪੂਰੀ। ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਨੇ ਆ ਵੀਡੀਓ ਤੇ ਤੁਸੀਂ ਵੀ ਕਮੈਂਟ ਕਰਕੇ ਰਾਏ ਦਿਓ ਆਪਣੀ ਕਿ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ, ਕਿਉਂਕਿ ਜੇਕਰ Punjab ਦੇ ਵਿੱਚ ਇਹ ਚੀਜ਼ ਹੋਈ ਹੁੰਦੀ ਕਿੱਡਾ ਵੱਡਾ ਮੁੱਦਾ ਬਣਨਾ ਸੀ, ਤੇ ਹੁਣ ਇਹ ਵੈਂਕੂਵਰ ਦੇ ਵਿੱਚ ਹੋਈ ਹੈ, ਕੀ ਗੁਰੂ ਘਰ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਉੱਤੇ ਮੌਕੇ ਦੇ ਉੱਤੇ ਡਿਊਟੀ ਤੇ ਮੌਜੂਦ ਸਨ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਮੈਨੂੰ ਤੇ ਬਲਜੀਤ ਜੀ ਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।
ਧੰਨਵਾਦ।